ਜਿਹੜੀ ਛਾਲ ਆ ਉਹਨੇ ਕਿਲੇ ਤੋਂ ਮਾਰਤੀ, ਜਿੱਥੇ ਸੱਟਾਂ ਖਾ ਲੀਆਂ ਤੇ ਸੱਪ ਲੜ ਕੇ ਅਖੀਰ ਮਰ ਗਿਆ। ਇਹ ਸੱਤ ਮੈਂਬਰੀ ਕਮੇਟੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ ਤੇ ਦੋ ਲੋਕ ਜਿਹੜੇ ਆ ਭਰਾਵੋ, ਉਹ ਪੰਥ ਤੋਂ ਭਗੌੜੇ ਹੋ ਗਏ, ਦੋ ਲੋਕ ਪੰਥ ਤੋਂ ਭਗੌੜੇ। ਔਰ ਕੋਈ ਆਮ ਬੰਦੇ ਨਹੀਂ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਬਹਾਲ ਰੱਖਣਾ ਹੈ। ਮੌਜੂਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਹੋਣ ਤੇ ਭਾਵੇਂ ਸਾਬਕਾ ਪ੍ਰਧਾਨ ਸਾਹਿਬ ਹੋਣ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਛੋਟਾ ਲੱਗਿਆ ਔਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਵੱਡਾ ਲੱਗਿਆ ਤੇ ਉਹ ਦੋ ਭਰਾਵੋ ਭਗੌੜੇ ਹੋ ਗਏ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਹੁਕਮਾਂ ਨੂੰ ਜਿਹੜਾ ਸੀ ਉਹ ਪੂਰਨ ਕੀਤਾ ਭਾਈ ਬਚਿੱਤਰ ਸਿੰਘ ਨੇ। ਤੇ ਮੈਂ ਸਮਝਦਾ ਕਿ ਅੱਜ ਪੰਜੇ ਜਿਹੜੇ ਸਾਡੇ ਸਿੰਘ ਨੇ, ਇਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲੇ ਆ, ਇਹ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਚੱਲ ਰਹੇ ਆ। ਸੋ ਮੈਂ ਬੇਨਤੀ ਕਰਾਂ, ਸਭ ਤੋਂ ਪਹਿਲਾਂ ਮੈਂ ਕਮੇਟੀ ਮੈਂਬਰ ਜਿਹੜੇ ਹੈਗੇ ਆ, ਮੈਂ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਤੋਂ ਅਖੀਰ ਤੇ ਧੰਨਵਾਦ ਕਰਾਉਣਾ ਸੀ। ਇਹਨਾਂ ਦੀ ਮਨਸ਼ਾ ਕਿ ਮੈਂ ਇਹਨਾਂ ਦੀ ਮਨਸ਼ਾ
ਹੁਕਮ ਲੈ ਕੇ ਤੁਹਾਡੇ ਚਰਨਾਂ 'ਚ ਪਹੁੰਚੀ ਹੈ। ਹੁਕਮ ਦੀ ਪਾਲਣਾ ਕਰਦੀ ਹੋਈ ਪੰਜੇ ਮੈਂਬਰ ਸਾਹਿਬਾਨ ਤੁਹਾਡੇ ਸਨਮੁਖ ਮੰਚ ਤੇ ਬਿਰਾਜਮਾਨ ਨੇ ਔਰ ਵਾਰੀ-ਵਾਰੀ ਤੁਸੀਂ ਉਹਨਾਂ ਦੇ ਦਰਸ਼ਨ ਵੀ ਕਰਦੇ ਹੋ ਤੇ ਉਹਨਾਂ ਦੇ ਵਿਚਾਰ ਤੁਸੀਂ ਸੁਣਨ ਵਾਸਤੇ ਆਏ ਹੋ। ਸਭ ਤੋਂ ਪਹਿਲਾਂ ਆਓ ਗੁਰੂ ਦੀ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਗਲਾ ਇਹ ਆਗਿਆ ਨਹੀਂ ਦਿੰਦਾ ਕਿ ਮੈਂ ਲੰਮੀ ਗੱਲ ਕਰਾਂ। ਸਿਰਫ 2-3 ਮਿੰਟ ਵਾਸਤੇ ਤੁਹਾਨੂੰ ਅਪੀਲ ਕਰਕੇ ਬਾਕੀ ਸਾਡੇ ਮੈਂਬਰ ਸਾਹਿਬਾਨ ਜਿਨ੍ਹਾਂ ਨੇ ਖੁੱਲ੍ਹ ਕੇ ਤੁਹਾਡੇ ਨਾਲ ਵਿਚਾਰਾਂ ਕਰਨੀਆਂ ਨੇ। ਸਤਿਕਾਰਯੋਗ ਸਾਡੀ ਬੇਟੀ, ਛੋਟੀ ਭੈਣ ਬੀਬੀ ਸਤਵੰਤ ਕੌਰ ਜੀ ਅੱਜ ਦੇ ਅਜੋਕੇ ਹਾਲਾਤਾਂ ਤੇ ਔਰ ਜੋ ਪੰਥ ਵਿੱਚ ਪਿਛਲੇ ਸਮੇਂ ਵਾਪਰਿਆ, ਉਹਦਾ ਪਿਛੋਕੜ ਤੁਹਾਡੇ ਸਾਹਮਣੇ ਉਹਨਾਂ ਨੇ ਨਸ਼ਰ ਕੀਤਾ ਹੈ। ਅੱਜ ਦੇ ਹਾਲਾਤਾਂ ਬਾਰੇ ਸੁਚੇਤ ਵੀ ਕੀਤਾ। ਮੈਂ ਬੇਨਤੀ ਕਰੂੰ, ਜਿਸ ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਮੈਂਬਰ ਬਣਨ ਜਾ ਰਹੇ ਹੋ, ਪਰ ਤੁਸੀਂ ਸੋਚਦੇ ਹੋਵੋਗੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਅਸੀਂ ਪਹਿਲਾਂ ਵੀ ਸੀ। ਬਿਲਕੁਲ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸਫਾਂ ਵਿੱਚ ਕੰਮ ਵੀ ਕਰਦੇ ਰਹੇ, ਬੜੀਆਂ ਕੁਰਬਾਨੀਆਂ ਵੀ ਹੈ ਤੁਹਾਡੀਆਂ, ਬੜੀ ਵਾਰ ਸਰਕਾਰਾਂ ਵੀ ਬਣਾਈਆਂ ਨੇ, ਬੜੇ ਬੜੇ ਸੰਘਰਸ਼ ਵੀ ਤੁਸੀਂ ਲੜੇ ਨੇ। ਕੋਈ ਸ਼ੱਕ ਨਹੀਂ, ਤੁਸੀਂ ਪੰਥ ਦਰਦੀ ਹੋ, ਤੁਹਾਡੇ ਅੰਦਰ ਪੰਥ ਦਾ ਦਰਦ ਸਮਾਇਆ ਆ। ਤੁਹਾਡੇ ਵਲਵਲੇ ਆ, ਤੁਹਾਡਾ ਇਕੱਠ ਦਾ ਠਾਠਾਂ ਮਾਰਦਾ ਹੈ। ਤਾਂ ਇਹ ਭਰਤੀ ਮੀਟਿੰਗ, ਪਰ ਇਹ ਬਹੁਤ ਵੱਡੀ ਰੈਲੀ ਬਣਾਤੀ। ਕੁਝ ਦਿਨ ਪਰਸੋਂ ਜੇ ਸੰਗਰੂਰ ਵਿਖੇ ਤੁਹਾਡੇ ਵਾਂਗ ਬਹੁਤ ਵੱਡਾ ਇਕੱਠ ਵੀ ਉਸ ਧਰਤੀ ਤੇ ਹੋਇਆ ਤੇ ਸਾਰੀ ਲੀਡਰਸ਼ਿਪ ਮੈਂ ਦੇਖ ਰਿਹਾ ਸੀ ਜੋ ਬੜੇ ਲੰਮੇ ਅਰਸੇ ਤੋਂ ਇੱਕ ਸਟੇਜ ਤੇ ਬਗਲਗੀਰ ਕਦੇ ਨਹੀਂ ਸੀ ਹੋਈ। 29 ਤਰੀਕ ਨੂੰ ਸਟੇਜ ਤੇ ਤੁਸੀਂ ਵੀ ਦੇਖੀ ਹੋਣੀ ਆ, ਸਾਰੀ ਲੀਡਰਸ਼ਿਪ ਅਕਾਲੀ ਦਲ ਦੀ ਬੈਠੀ ਸੀ ਔਰ ਸਾਰੇ ਮਤਭੇਦ ਭੁਲਾ ਕੇ। ਮੈਂ ਬੇਨਤੀ ਕਰਾਂ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਵਾਜ਼ ਕਦੇ ਵੀ ਆਈ ਹੈ ਤਾਂ 12 ਮਿਸਲਾਂ ਦਾ ਇਤਿਹਾਸ ਤੁਸੀਂ ਜਾਣਦੇ ਹੋ ਔਰ 12 ਮਿਸਲਾਂ ਨੇ ਭਾਵੇਂ ਆਪਸ ਵਿੱਚ ਹੀ ਲੜਦੀਆਂ ਰਹਿੰਦੀਆਂ ਸਨ, ਸੰਘਰਸ਼ ਹੁੰਦਾ ਰਹਿੰਦਾ ਸੀ, ਪਰ ਜਦੋਂ ਆਵਾਜ਼ ਆਈ ਅਕਾਲ ਤਖਤ ਤੋਂ, ਸਿਰ ਨਿਵਾ ਕੇ ਸਾਰੇ ਇਕੱਠੇ ਹੋ ਗਏ। ਪਰ ਦੁੱਖ ਦੀ ਗੱਲ ਹੈ ਅੱਜ ਦੇ ਸਮੇਂ ਕਿ 2 ਦਸੰਬਰ 2024 ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੋਣੀ ਤਾਂ ਪੰਥ ਪ੍ਰਸਤੀ ਚਾਹੀਦੀ ਸੀ, ਪਰ ਉਹਨਾਂ ਦੀ ਜੋ ਖੁਦ ਪ੍ਰਸਤੀ ਹੈ, ਮਤਲਬ ਪ੍ਰਸਤੀ ਹੈ, ਮੌਕਾ ਪ੍ਰਸਤੀ ਹੈ, ਨਿੱਜ ਪ੍ਰਸਤੀ ਹੈ, ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਨੂੰ ਦਾਗਦਾਰ ਕਰਤਾ। ਉਹਨੂੰ ਪਾਕ ਸਾਫ਼ ਕਰਨ ਦੇ ਲਈ ਜੋ ਹੁਕਮਨਾਮੇ ਆਏ, ਤੁਸੀਂ ਦੁਨੀਆ ਵਿੱਚ ਸਾਰਿਆਂ ਨੇ ਲਾਈਵ ਦੇਖੇ ਆ। ਉਹਨਾਂ ਵਿੱਚੋਂ ਇਹ ਹੁਕਮਨਾਮਾ ਜਿਹਦੇ ਸੰਬੰਧ 'ਚ ਆਪਾਂ ਜੁੜੇ ਆ ਔਰ ਦਾਸਾਂ ਦੀ, ਪੰਜਾਂ ਦੀ, ਭਾਵੇਂ ਪਹਿਲਾਂ ਜ਼ਿਕਰ ਕੀਤਾ ਬਰਾੜ ਸਾਹਿਬ ਨੇ ਕਿ ਸੱਤ ਸਨ, ਕੋਈ ਕਾਰਨ ਹੋ ਸਕਦਾ, ਪਰ ਗੁਰੂ ਦੀ ਰਹਿਮਤ ਹੈ ਪੰਜਾਂ ਤੇ ਇਹ ਦ੍ਰਿੜਤਾ ਗੁਰੂ ਨੇ ਬਖਸ਼ੀ ਹੈ। ਤੁਹਾਡੇ ਨਾਚੀਜ਼ ਦੇ ਸੇਵਾਦਾਰ ਬਣ ਕੇ ਹੋਕਾ ਦੇਣ ਵਾਸਤੇ ਆਇਆ ਸੀ ਅਕਾਲ ਤਖਤ ਸਾਹਿਬ ਦਾ, ਕਿਉਂਕਿ ਅਕਾਲ ਤਖਤ ਤੋਂ ਆਈ ਆਵਾਜ਼, ਪੰਥ ਖਾਲਸਾ ਜਿੰਦਾਬਾਦ। ਤੁਸੀਂ ਜਿੰਦਾਬਾਦ ਪੰਥ ਦਾ ਕਰਨ ਵਾਸਤੇ ਜੁੜੇ ਹੋ।
ਇਯਾਲੀ ਜਥੇਦਾਰ ਇਕਬਾਲ ਸਿੰਘ ਜੀ ਝੂੰਦਾ, ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਅਤੇ ਬੀਬਾ ਸਤਵੰਤ ਕੌਰ ਜੀ, ਜਿਹੜੇ ਬਹੁਤ ਹੀ ਸਤਿਕਾਰਯੋਗ ਸੁਪੁੱਤਰੀ ਨੇ ਸ਼ਹੀਦ ਭਾਈ ਅਮਰੀਕ ਸਿੰਘ, ਜਿਨ੍ਹਾਂ ਦੇ ਪਰਿਵਾਰ ਬਾਰੇ ਸਾਰੀਆਂ ਗੱਲਾਂ ਹੋਈਆਂ, ਤੁਸੀਂ ਸਾਰੇ ਜਾਣਦੇ ਹੋ ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਬਾਰੇ। ਤੇ ਇਸ ਪਰਿਵਾਰ ਦੀ ਆਪਾਂ ਦੇਣ ਦੇ ਨਹੀਂ ਸਕਦੇ। ਰਹਿੰਦੀ ਦੁਨੀਆ ਤੱਕ ਖਾਲਸਾ ਪੰਥ ਇਸ ਪਰਿਵਾਰ ਦਾ ਰਿਣੀ ਰਹੂਗਾ। ਨਾਲ ਸਾਰੇ ਮੈਂਬਰਾਂ ਸ਼੍ਰੋਮਣੀ ਕਮੇਟੀ, ਸੰਧੂ ਸਾਹਿਬ, ਟੌਹੜਾ ਸਾਹਿਬ ਦਾ ਪਰਿਵਾਰ, ਸਾਰੇ ਟੌਹੜਾ ਸਾਹਿਬ ਦੇ ਵਾਰਿਸ ਏ, ਜ਼ਿਲ੍ਹਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਆ। ਅਸੀਂ ਅੱਗੇ ਬਹੁਤ ਵਾਰੀ ਜਦੋਂ ਛੋਟੇ ਹੋਇਆ ਕਰਦੇ ਸੀ, ਟੌਹੜਾ ਸਾਹਿਬ ਨੂੰ ਸੁਣਨਾ, ਘੰਟਾ ਘੰਟਾ ਉਹਨਾਂ ਨੇ ਉੱਥੇ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ 'ਚ, ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਦੇ ਹੋਲੇ ਮਹੱਲੇ ਤੇ ਬੋਲਣਾ। ਉਹ ਕਿੱਥੇ ਗਈ ਲੀਡਰਸ਼ਿਪ? ਨਾ ਉਹ ਲੀਡਰ ਰਹੇ, ਨਾ ਉਹ ਸੋਚ ਰਹੀ, ਪਰ ਉਹਨਾਂ ਦੇ ਵਾਰਿਸ ਬੈਠੇ ਨੇ ਤੇ ਹੋਰ ਸਾਰੀ ਸਮੁੱਚੀ ਲੀਡਰਸ਼ਿਪ, ਹਰੀ ਸਿੰਘ ਨਾਭਾ ਜੀ, ਕੱਲੇ ਕੱਲੇ ਮੈਂਬਰ ਐਸਜੀਪੀਸੀ, ਆਪਣੇ ਸਰਦਾਰ ਜਰਨੈਲ ਸਿੰਘ ਕਰਤਾਰਪੁਰ, ਸਰਦਾਰ ਸਤਵਿੰਦਰ ਸਿੰਘ ਟੌਹੜਾ ਜੀ। ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਰਿਆਂ ਨੇ ਤੁਹਾਡੇ ਨਾਲ ਅੱਜ ਦਾ ਜਿਹੜਾ ਖਾਲਸਾ ਪੰਥ ਦੇ ਆਲੇ ਦੁਆਲੇ ਘੁੰਮਣ ਘੇਰੀ ਹੈ, ਜਿਸ ਦੁਬਿਧਾ ਵਿੱਚ ਪੰਜਾਬ ਅੱਜ ਫਸਿਆ, ਉਹਦੇ ਬਾਰੇ ਬਹੁਤ ਵਧੀਆ ਤਰੀਕੇ ਨਾਲ ਜ਼ਿਕਰ ਕੀਤਾ ਹੈ। ਦੇਖੋ, ਐਦਾਂ ਦੀ ਤਰਾਸਦੀ, ਐਦਾਂ ਦਾ ਨਿਗਾਰ ਕਦੀ ਖਾਲਸੇ ਦੇ ਇਤਿਹਾਸ ਵਿੱਚ ਨਹੀਂ ਆਇਆ। ਅੰਗਰੇਜ਼ਾਂ ਵੇਲੇ ਵੀ ਆਪਾਂ ਇੰਨੇ ਕਮਜ਼ੋਰ ਨਹੀਂ ਸੀ ਹੋਏ, ਰਾਜਸੀ ਤੌਰ ਤੇ ਜਾਂ ਧਾਰਮਿਕ ਤੌਰ ਤੇ। ਮੁਗਲਾਂ ਵੇਲੇ ਵੀ ਆਪਾਂ ਲੜਦੇ ਰਹੇ, ਮੁਗਲ ਵੀ ਡਰਦੇ ਸੀ ਆਪਣੇ ਤੋਂ, ਪੁੱਛਦੇ ਹੁੰਦੇ ਸੀ, ਕਿੱਥੋਂ ਅਬਦਾਲੀ ਵਾਲੇ ਵਰਗੇ ਬੰਦੇ ਕਿੱਥੋਂ ਆਉਂਦੇ ਨੇ? ਇਹ ਸਿੰਘ ਸਾਨੂੰ ਲੁੱਟ ਕੇ ਲੈ ਜਾਂਦੇ ਆ, ਇਹ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਨੇ, ਛੋਲੇ ਖਾ ਕੇ, ਪਾਣੀ ਪੀ ਕੇ ਇਹ ਗੁਜ਼ਾਰਾ ਕਰਦੇ ਨੇ। ਲੇਕਿਨ ਉਦੋਂ ਵੀ ਆਪਣੀ ਸ਼ਕਤੀ ਸੀ। ਅੱਜ ਨਾ ਤਾਂ ਦਿੱਲੀ ਪੁੱਛੇ ਆਪਾਂ ਨੂੰ, ਨਾ ਚੰਡੀਗੜ੍ਹ 'ਚ ਕੋਈ ਆਪਣੀ ਗੱਲ ਆ। ਪੰਜਾਬ ਵਿੱਚ ਆਪਾਂ ਖੇਰੂ ਖੇਰੂ ਹੋ ਗਏ ਤੇ ਇਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਹੁਣ ਸਮਾਂ ਇੰਨਾ ਨਹੀਂ, ਕੱਲੀ ਕੱਲੀ ਗੱਲ ਤੁਹਾਡੇ ਨਾਲ ਵਿਸਤਾਰ ਨਾ ਕਰੀਏ, ਲੇਕਿਨ ਇਹ ਜਿਹੜੀ ਗਾਥਾ ਸ਼ੁਰੂ ਹੁੰਦੀ ਹੈ ਖਾਲਸਾ ਜੀ 2015 ਦੀ, ਜਦੋਂ ਬੇਅਦਬੀ ਹੋਈ। ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਮਾਨਵਤਾ ਦੇ ਗੁਰੂ ਨੇ, ਆਪਾਂ ਤਾਂ ਮੰਨਦੇ ਹੀ ਆ, ਲੇਕਿਨ ਜਿਹਨੂੰ ਵੀ ਗੁਰੂ ਸਾਹਿਬ ਦੇ ਫਲਸਫੇ ਬਾਰੇ, ਗੁਰੂ ਸਾਹਿਬ ਦੀ ਸਿੱਖਿਆ ਬਾਰੇ ਜਿਹਨੂੰ ਜਾਣਕਾਰੀ ਮਿਲਦੀ ਹੈ, ਚਾਹੇ ਉਹ ਅੰਗਰੇਜ਼ ਹੋਵੇ, ਅਫਰੀਕਨ ਹੋਵੇ ਜਾਂ ਚਾਈਨਾ ਦਾ ਹੋਵੇ, ਕਿਸੇ ਮੁਲਕ ਦਾ ਹੋਵੇ, ਉਹ ਗੁਰੂ ਸਾਹਿਬ ਅੱਗੇ ਆਪਣਾ ਸੀਸ ਝੁਕਾਉਂਦਾ ਹੈ। ਐਡੀ ਮਹਾਨ ਫਲਸਫਾ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਬੁਰਜ ਜਵਾਹਰ ਸਿੰਘ ਵਾਲੇ ਤੇ ਬਰਗਾੜੀ ਵਿੱਚ। ਖਾਲਸਾ ਪੰਥ ਦੀ ਸਰਕਾਰ ਸੀ, ਆਪਾਂ ਸਭ ਨੂੰ ਆਸ ਸੀ ਕਿ ਖਾਲਸੇ ਨੂੰ ਇਹਦਾ ਨਿਆਂ ਮਿਲੂਗਾ, ਇਨਸਾਫ ਹੋਊਗਾ, ਲੇਕਿਨ ਨਹੀਂ, ਇਨਸਾਫ ਨਹੀਂ ਹੋਇਆ, ਨਿਆਂ ਨਹੀਂ ਉਸ ਸਮੇਂ ਦੀ ਖਾਲਸਾ ਪੰਥ ਦੀ ਸਰਕਾਰ ਨੇ ਦਿੱਤਾ। ਚਲੋ, ਹੁਣ ਤਾਂ ਪੰਥ ਦਾ ਨਾਮ ਉਹਨਾਂ ਦੇ ਨਾਲ ਜੋੜਨ ਨੂੰ ਦਿਲ ਨਹੀਂ ਕਰਦਾ। ਫੇਰ ਘਟਨਾਕ੍ਰਮ ਜਿਹੜੇ ਵਾਪਰੇ, ਤੁਸੀਂ ਸਾਰੇ ਜਾਣਦੇ ਹੋ, ਇਲੈਕਸ਼ਨਾਂ ਹੋਈਆਂ, ਖਾਲਸਾ ਪੰਥ ਨੇ, ਪੰਜਾਬੀਆਂ ਨੇ ਅਕਾਲੀ ਦਲ ਨੂੰ ਨਖੇੜਤਾ। 2017 ਦੀ ਇਲੈਕਸ਼ਨ ਹੋਈ, 19 ਦੀ ਪਾਰਲੀਮੈਂਟ, 22 ਦੀ ਇਲੈਕਸ਼ਨ ਹੋਈ, ਤਿੰਨ ਮੈਂਬਰ ਇਕੱਲੇ ਐਮਐਲਏ ਬਣੇ, ਉਹਨਾਂ ਚੋਂ ਇਕੱਲਾ ਮਾਲਵੇ ਤੋਂ ਬਣ ਕੇ ਆਇਆ ਸਰਦਾਰ ਮਨਪ੍ਰੀਤ ਸਿੰਘ ਇਯਾਲੀ। ਅਸੀਂ ਸਮੇਂ-ਸਮੇਂ ਸਿਰ ਆਪਣੀ ਲੀਡਰਸ਼ਿਪ ਨੂੰ ਕਹਿੰਦੇ ਰਹੇ ਕਿ ਆਪਾਂ ਨੂੰ ਆਪਣੇ ਥੱਲੇ ਝਾਤ ਮਾਰਨੀ ਚਾਹੀਦੀ ਹੈ ਕਿ ਇੰਨਾ ਆਪਾਂ ਕਮਜ਼ੋਰ ਕਿਉਂ ਹੋਏ, ਆਪਣੇ ਤੋਂ ਵੱਡੀਆਂ ਗਲਤੀਆਂ ਹੋਈਆਂ। ਤੇ ਦੋ ਹੀ ਤਰੀਕੇ ਨੇ, ਇੱਕ ਤਾਂ ਜਿਹੜਾ ਸਾਡੇ ਕੋਲ ਫਲਸਫਾ ਹੈ ਮੀਰੀ ਪੀਰੀ ਦਾ, ਉੱਥੇ ਜਾਈਏ, ਅਕਾਲ ਤਖਤ ਸਾਹਿਬ ਜਾ ਕੇ ਉੱਥੇ ਮਾਫੀ ਮੰਗੀਏ, ਸਜ਼ਾ ਭੁਗਤੀਏ ਤੇ ਫਿਰ ਸ਼ਾਇਦ ਸਾਨੂੰ ਸੰਗਤ ਸੁਰਖਰੂ ਕਰ ਦੂਗੀ। ਦੂਜੀ, ਆਪਾਂ ਨੂੰ ਲੀਡਰਸ਼ਿਪ ਵਿੱਚ ਤਬਦੀਲੀ ਲਿਆਉਣ ਦੀ ਲੋੜ ਹੈ। ਠੀਕ ਆ, ਬੜੇ ਸਾਲ ਰਾਜ ਕਰ ਲਿਆ ਇੱਕ ਪਰਿਵਾਰ ਨੇ, ਪੰਥ ਨੇ ਬੜਾ ਮਾਣ ਬਖਸ਼ਿਆ, ਕੋਈ ਐਸੀ ਗੱਲ ਨਹੀਂ। ਸਮਾਂ ਹੁੰਦਾ ਇਤਿਹਾਸ ਵਿੱਚ, ਕਦੀ ਕਿਸੇ ਦਾ ਸਮਾਂ, ਕਦੀ ਕਿਸੇ ਦਾ ਸਮਾਂ, ਪਰ ਜਦੋਂ ਲੋਕ ਨਹੀਂ ਚਾਹੁੰਦੇ, ਲੋਕ ਨੇ ਰਾਜੇ ਲੋਕਤੰਤਰ ਵਿੱਚ, ਜਦੋਂ ਲੋਕ ਨਾ ਚਾਹਣ, ਫਿਰ ਜਿਹੜਾ ਉੱਪਰ ਹੋਵੇ, ਸ਼ਾਸਕ ਹੋਵੇ, ਉਹਨੂੰ ਲੋਕਾਂ ਦੀ ਸੁਣ ਕੇ ਪਾਸੇ ਹਟ ਜਾਣਾ ਚਾਹੀਦਾ। ਨਹੀਂ ਸਾਡੀ ਮੰਨੀ। ਆ ਝੂੰਦਾ ਕਮੇਟੀ ਦਾ ਜ਼ਿਕਰ ਹੋਇਆ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਦਾ, ਉਹਨੂੰ ਕਹਿੰਦੇ ਆ ਕਿ ਉਹਨੇ ਸਿੱਖੀ ਨੂੰ ਬੇਦਾਵਾ ਦੇ ਦਿੱਤਾ, ਉਹ ਸਿੱਖੀ ਤੋਂ ਭਗੌੜਾ ਹੋ ਗਿਆ। ਇਹ ਤਾਂ ਫਿਰ ਸਿੱਖ ਰਹੇ ਨਹੀਂ ਜਿਨ੍ਹਾਂ ਨੇ ਹੁਕਮਨਾਮਾ ਨਹੀਂ ਮੰਨਿਆ ਤੇ ਕਹਿੰਦੇ ਅਸੀਂ ਤਾਂ ਜੀ ਸਾਰੇ ਹੁਕਮਨਾਮੇ ਲਾਗੂ ਕਰਤੇ।
ਹਰੀ ਸਿੰਘ ਆਏ ਨੇ, ਸਾਡੀ ਸਾਰੀ ਟੀਮ ਆਈ ਹੈ, ਸਾਹਿਬ ਬਘੇਲ ਸਿੰਘ ਜਾਤੀਵਾਲ ਤੋਂ, ਸਾਡੇ ਬਹੁਤ ਵੱਡੀ ਟੀਮ। ਮੇਰਾ ਖਿਆਲ ਹੈ ਵੀ ਅਜਮੇਰ ਸਿੰਘ, ਕੋਈ ਰਿਹਾ ਨਹੀਂ ਹੈ, ਸਾਰਿਆਂ ਨੇ ਬਹੁਤ ਜ਼ੋਰ ਲਾਇਆ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗਾ, ਮੇਰਾ ਖਿਆਲ ਹੈ ਵੀ ਘੱਟੋ ਘੱਟ ਮੈਨੂੰ 2-3 ਘੰਟੇ ਚਾਹੀਦੇ ਨੇ। ਤੇ ਮੈਂ ਸਪੈਸ਼ਲੀ ਜਿਹੜੀ ਪੰਜ ਮੈਂਬਰੀ ਕਮੇਟੀ ਆਈ ਹੈ, ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਕਰਕੇ ਅੱਜ ਸਾਰੇ ਕੌਮ ਨੂੰ, ਪੰਥ ਨੂੰ ਇੱਕ ਪਲੇਟਫਾਰਮ ਤੇ ਖੜਾ ਕੀਤਾ ਹੈ। ਜਿਹੜੇ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਉਹ ਫੈਸਲਾ ਨਹੀਂ ਮੰਨਣਾ, ਅੱਜ ਸਾਰਾ ਦੁਨੀਆ, ਸਾਰਾ ਪੰਥ ਉਹਨਾਂ ਦੇ ਖਿਲਾਫ ਹੋਇਆ ਖੜਾ ਹੈ। ਅੱਜ ਤੁਸੀਂ ਦੇਖ ਹੀ ਰਹੇ ਹੋ, ਅੱਜ ਤੁਹਾਡਾ ਉਤਸ਼ਾਹ, ਤੁਹਾਡੀ ਹਿੰਮਤ। ਲੋਕ ਪੁੱਛਦੇ ਸੀ ਕਿ ਤੁਸੀਂ ਉਹਨਾਂ ਦੇ ਨਾਲ ਹੋ ਜਾਂ ਖਿਲਾਫ ਹੋ। ਅਸੀਂ ਕਹਿੰਦੇ ਸੀ ਅਸੀਂ ਉਹਨਾਂ ਦੇ ਖਿਲਾਫ ਹਾਂ, ਫਿਰ ਅਸੀਂ ਆ ਰਹੇ ਹਾਂ। ਮੈਂ ਵਧਾਈ ਦਿੰਦਾ ਇਯਾਲੀ ਸਾਹਿਬ ਨੂੰ। ਇਯਾਲੀ ਸਾਹਿਬ ਦੇ ਜਿੱਤਣ ਦਾ ਕਾਰਨ ਦੱਸਦਾ, ਜਿਹੜਾ ਤੁਸੀਂ ਮੈਨੂੰ ਵੀ ਕਿਹਾ ਸੀ, ਪਰ ਮੈਂ ਤੁਹਾਡੀ ਗੱਲ ਮੰਨੀ ਨਹੀਂ ਉਦੋਂ। ਉਦੋਂ ਕੀ ਗੱਲ ਸੀ ਕਿ ਸੁਖਬੀਰ ਦੀ ਫੋਟੋ ਕੱਟ ਦਿਓ, ਅਸੀਂ ਤੁਹਾਨੂੰ ਇਲੈਕਸ਼ਨ ਜਿਤਾ ਦਿਆਂਗੇ। ਪਰ ਗੱਲ ਇਹ ਸੀ ਵੀ ਉਹ ਪਾਰਟੀ ਦਾ ਪ੍ਰਧਾਨ ਸੀ, ਫੋਟੋ ਕੱਟਣੀ ਵੀ ਔਖੀ ਲੱਗੀ ਕਿ ਜਿਹੜੀ ਪਾਰਟੀ ਦੇ ਵਿੱਚੋਂ ਉਹਦੀ ਫੋਟੋ ਕੱਟ ਦਈਏ, ਗੱਲ ਚੰਗੀ ਨਹੀਂ ਲੱਗਦੀ। ਸੋ ਉਹਦਾ ਰਿਜ਼ਲਟ ਭੁਗਤਣਾ ਪਿਆ। ਇਯਾਲੀ ਸਾਹਿਬ ਨੇ ਉਹ ਫੋਟੋ ਕੱਟੀ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਜਿੱਤੇ। ਸੋ ਜੋ ਗੁਰੂ ਦੀ ਗੱਲ ਹੈ, ਜੋ ਪੰਥ ਦੀ ਗੱਲ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੋ ਸਕਦਾ। ਅਸੀਂ ਬੜਾ ਜ਼ੋਰ ਲਾਇਆ ਸੀ ਕਿ ਅੰਮ੍ਰਿਤਪਾਲ ਦੇ ਮੁਕਾਬਲੇ ਦੇ ਵਿੱਚ ਆਪਾਂ ਕੋਈ ਬੰਦਾ ਨਾ ਖੜਾ ਕਰੀਏ। ਤੇ ਇਹ ਗੱਲ ਸੀ ਏਜੰਸੀਆਂ ਦੇ ਬੰਦੇ ਨੇ, ਜਿਹੜਾ ਉਹਨਾਂ ਦੇ ਨਾਲ ਹੈ ਉਹ ਪੰਥਕ। ਹਰੀ ਸਿੰਘ ਆਏ ਨੇ, ਸਾਡੀ ਸਾਰੀ ਟੀਮ ਆਈ ਹੈ, ਸਾਹਿਬ ਬਘੇਲ ਸਿੰਘ ਜਾਤੀਵਾਲ ਤੋਂ, ਸਾਡੇ ਬਹੁਤ ਵੱਡੀ ਟੀਮ। ਮੇਰਾ ਖਿਆਲ ਹੈ ਵੀ ਅਜਮੇਰ ਸਿੰਘ, ਕੋਈ ਰਿਹਾ ਨਹੀਂ ਹੈ, ਸਾਰਿਆਂ ਨੇ ਬਹੁਤ ਜ਼ੋਰ ਲਾਇਆ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗਾ, ਮੇਰਾ ਖਿਆਲ ਹੈ ਵੀ ਘੱਟੋ ਘੱਟ ਮੈਨੂੰ 2-3 ਘੰਟੇ ਚਾਹੀਦੇ ਨੇ।
ਤੇ ਮੈਂ ਸਪੈਸ਼ਲੀ ਜਿਹੜੀ ਪੰਜ ਮੈਂਬਰੀ ਕਮੇਟੀ ਆਈ ਹੈ, ਉਹਨਾਂ ਦਾ ਸਪੈਸ਼ਲੀ ਧੰਨਵਾਦ ਕਰਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਕਰਕੇ ਅੱਜ ਸਾਰੇ ਕੌਮ ਨੂੰ, ਪੰਥ ਨੂੰ ਇੱਕ ਪਲੇਟਫਾਰਮ ਤੇ ਖੜਾ ਕੀਤਾ ਹੈ। ਜਿਹੜੇ ਲੋਕਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਉਹ ਫੈਸਲਾ ਨਹੀਂ ਮੰਨਣਾ, ਅੱਜ ਸਾਰਾ ਦੁਨੀਆ, ਸਾਰਾ ਪੰਥ ਉਹਨਾਂ ਦੇ ਖਿਲਾਫ ਹੋਇਆ ਖੜਾ ਹੈ। ਅੱਜ ਤੁਸੀਂ ਦੇਖ ਹੀ ਰਹੇ ਹੋ, ਅੱਜ ਤੁਹਾਡਾ ਉਤਸ਼ਾਹ, ਤੁਹਾਡੀ ਹਿੰਮਤ। ਲੋਕ ਪੁੱਛਦੇ ਸੀ ਕਿ ਤੁਸੀਂ ਉਹਨਾਂ ਦੇ ਨਾਲ ਹੋ ਜਾਂ ਖਿਲਾਫ ਹੋ। ਅਸੀਂ ਕਹਿੰਦੇ ਸੀ ਅਸੀਂ ਉਹਨਾਂ ਦੇ ਖਿਲਾਫ ਹਾਂ, ਫਿਰ ਅਸੀਂ ਆ ਰਹੇ ਹਾਂ। ਮੈਂ ਵਧਾਈ ਦਿੰਦਾ ਇਯਾਲੀ ਸਾਹਿਬ ਨੂੰ। ਇਯਾਲੀ ਸਾਹਿਬ ਦੇ ਜਿੱਤਣ ਦਾ ਕਾਰਨ ਦੱਸਦਾ, ਜਿਹੜਾ ਤੁਸੀਂ ਮੈਨੂੰ ਵੀ ਕਿਹਾ ਸੀ, ਪਰ ਮੈਂ ਤੁਹਾਡੀ ਗੱਲ ਮੰਨੀ ਨਹੀਂ ਉਦੋਂ। ਉਦੋਂ ਕੀ ਗੱਲ ਸੀ ਕਿ ਸੁਖਬੀਰ ਦੀ ਫੋਟੋ ਕੱਟ ਦਿਓ, ਅਸੀਂ ਤੁਹਾਨੂੰ ਇਲੈਕਸ਼ਨ ਜਿਤਾ ਦਿਆਂਗੇ। ਪਰ ਗੱਲ ਇਹ ਸੀ ਵੀ ਉਹ ਪਾਰਟੀ ਦਾ ਪ੍ਰਧਾਨ ਸੀ, ਫੋਟੋ ਕੱਟਣੀ ਵੀ ਔਖੀ ਲੱਗੀ ਕਿ ਜਿਹੜੀ ਪਾਰਟੀ ਦੇ ਵਿੱਚੋਂ ਉਹਦੀ ਫੋਟੋ ਕੱਟ ਦਈਏ, ਗੱਲ ਚੰਗੀ ਨਹੀਂ ਲੱਗਦੀ। ਸੋ ਉਹਦਾ ਰਿਜ਼ਲਟ ਭੁਗਤਣਾ ਪਿਆ। ਇਯਾਲੀ ਸਾਹਿਬ ਨੇ ਉਹ ਫੋਟੋ ਕੱਟੀ ਤੇ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਜਿੱਤੇ। ਸੋ ਜੋ ਗੁਰੂ ਦੀ ਗੱਲ ਹੈ, ਜੋ ਪੰਥ ਦੀ ਗੱਲ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੋ ਸਕਦਾ। ਅਸੀਂ ਬੜਾ ਜ਼ੋਰ ਲਾਇਆ ਸੀ ਕਿ ਅੰਮ੍ਰਿਤਪਾਲ ਦੇ ਮੁਕਾਬਲੇ ਦੇ ਵਿੱਚ ਆਪਾਂ ਕੋਈ ਬੰਦਾ ਨਾ ਖੜਾ ਕਰੀਏ। ਤੇ ਇਹ ਗੱਲ ਸੀ ਏਜੰਸੀਆਂ ਦੇ ਬੰਦੇ ਨੇ, ਜਿਹੜਾ ਉਹਨਾਂ ਦੇ ਨਾਲ ਹੈ ਉਹ ਪੰਥਕ।
ਚੋਂ ਨੇ, ਮੈਂ ਬੇਨਤੀ ਕਰੂੰਗਾ ਸਮੁੱਚੀ ਲੀਡਰਸ਼ਿਪ ਨੂੰ ਕਿ ਉਹ ਵੀ ਕਿਰਪਾ ਕਰਕੇ ਉਹਨਾਂ ਦੇ ਨਾਲ ਜਿਹੜਾ ਸਨਮਾਨ ਦੇਣ। ਬੋਲੇ ਸੋ ਨਿਹਾਲ। ਆ ਜਿਹੜੀ ਅੱਗੇ ਲੀਡਰਸ਼ਿਪ ਖੱਬੇ ਹੱਥ ਖੜੀ ਆ, ਸਟੇਜ ਦੇ ਮੂਹਰੇ ਭਾਵੇਂ ਖੜ ਜਾਓ, ਸਾਰਿਆਂ ਦੀ ਫੋਟੋ ਬਣ ਜਾਣੀ ਹੈ। ਸਤਿ ਸ੍ਰੀ ਅਕਾਲ।
ਟੌਹੜਾ ਸਾਹਿਬ, ਥੋੜਾ ਜਿਹਾ।
ਸੋ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਚੋਂ
ਜਦੋਂ ਸਾਡੇ ਕੋਲ ਸਮਰੱਥਾ ਹੋਈ, ਦਿੱਲੀ ਨਾਲ ਉਦੋਂ ਗੱਲ ਕਰਨ ਜਾਵਾਂਗੇ। ਅੱਜ ਸਾਡੇ ਕੋਲ ਸਮਰੱਥਾ ਨਹੀਂ ਗੀ, ਅੱਜ ਦਿੱਲੀ ਨਾਲ ਗੱਲ ਨਹੀਂ ਕਰਨੀ, ਕਰਕੇ ਸਾਡੀ ਸ਼ਕਤੀ ਖੇਰੂ ਖੇਰੂ ਹੋ ਗਈ। ਤੇ ਦੂਸਰੀ ਜਿਹੜੀ ਮੈਂ ਗੱਲ ਕਰ ਰਿਹਾ ਸੀ, ਦੂਸਰਾ ਮੇਨ ਜਿਹੜਾ ਸੁਝਾਅ ਆਇਆ ਸੀਗਾ ਝੁੰਦਾ ਕਮੇਟੀ ਦਾ ਕਿ ਲੀਡਰਸ਼ਿਪ ਬਦਲੋ। ਤੇ ਮੇਰੀ ਸੁਣੋ ਗੱਲ ਜੀ, ਲੀਡਰਸ਼ਿਪ, ਹੁਣ ਬਾਬਾ ਖੜਕ ਸਿੰਘ ਦੀ ਗੱਲ ਹੋਈ, ਆ ਟੌਹੜਾ ਸਾਹਿਬ ਦਾ ਪਰਿਵਾਰ ਬੈਠਾ, ਇਹਨਾਂ ਨੇ ਤਾਂ ਕਿਹਾ ਨਹੀਂ ਕਿ ਜੇ ਟੌਹੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ 27 ਸਾਲ, ਅਸੀਂ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨਾ। ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਪਰਿਵਾਰ ਨੇ ਨਹੀਂ ਆਖਿਆ ਕਿ ਮੈਨੂੰ ਅਕਾਲੀ ਦਲ ਦੀ ਪ੍ਰਧਾਨਗੀ ਦਿਓ? ਠੀਕ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਸੀ, ਲੰਘ ਗਿਆ। ਉਹ ਜੋ ਹੋਇਆ, ਮੈਂ ਉਹਦੇ ਵਿੱਚ ਵਿਸਤਾਰ ਵਿੱਚ ਨਹੀਂ ਜਾਣਾ, ਤੁਸੀਂ ਜਾਣਦੇ ਹੋ। ਮੈਂ ਕਹੂੰਗਾ, ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੇ ਚੰਗੇ ਕੰਮ ਵੀ ਕੀਤੇ ਪੰਜਾਬ ਲਈ, ਪਰ ਜਦੋਂ ਪਰਿਵਾਰਵਾਦ ਹਾਵੀ ਹੋ ਗਿਆ, ਫਿਰ ਉਹਨਾਂ ਨੇ ਦਿੱਲੀ ਕੋਲ ਜਾ ਕੇ ਪੰਜਾਬ ਦਾ ਕੇਸ ਨਹੀਂ ਪੁੱਟ ਅਪ ਕੀਤਾ। ਜੇ ਚਾਹੁੰਦੇ ਤੇ ਚੰਡੀਗੜ੍ਹ, ਆਪਣੀ SYL ਜਾਂ ਹੋਰ ਪੰਜਾਬੀ ਬੋਲਦੇ ਇਲਾਕੇ, ਬੰਦੀ ਸਿੰਘ ਜਾਂ ਫੈਡਰਲ ਸਟਰਕਚਰ, ਜਿਹੜੀ ਆਪਣੀ ਸਿਆਸੀ ਮੰਗ ਆ ਸ਼੍ਰੋਮਣੀ ਅਕਾਲੀ ਦਲ ਦੀ, ਬਹੁਤ ਕੁਝ ਆਪਾਂ ਨੂੰ ਮਿਲ ਸਕਦਾ ਸੀ, ਪਰ ਨਹੀਂ ਆਪਣੀ ਲੀਡਰਸ਼ਿਪ।